ਗੁਬਾਲਿਆਂ ਪਾਸ ਆਪੇ ਮੁੱਕ ਗਿਆ ਡਰਮਿਆਂ ਵਿੱਚੋਂ ਆਟਾ ਝਾੜੂ ਵਾਲਿਆਂ ਪਾਸ ਆਪੇ ਮੁੱਕ ਗਿਆ ਡਰਮਿਆਂ ਵਿੱਚੋਂ ਆਟਾ ਜਿਹੜੀ ਕਨੇਸਾਂ ਚੰਗੀ ਆਇਓ ਬਣ ਗਈ ਮਾਰੀ ਵੇ ਹੁਣ ਕਿਉਂ ਨਹੀਂ ਛੇਤੀ ਆਉਂਦੀ ਕਣਕਡੀਪੂ ਵਾਲੀ ਵੇ ਕਿਉਂ 15 ਕਿਲੋ ਹੋ ਗਈ ਆ ਕਣਕਡੀਪੂ ਵਾਲੀ ਵੇ ਨੀ ਇਸੇ ਵਾਹ ਵਾਲਿਆ ਲੋਕੀ ਨੀ ਪਹਿਲਾਂ ਵੋਟਾਂ ਗਏ ਸੀ ਠੋਕੀ ਇਸੇ ਵਾਹ ਵਾਲਿਆ ਲੋਕੀ ਨੀ ਪਹਿਲਾਂ ਵੋਟਾਂ ਗਏ ਸੀ ਠੋਕੀ ਔਖੇ ਟਾਈਮ ਤੇ ਪਤਾ ਲੱਗਦਾ ਈ ਚੰਗੇ ਮਾਰਿਆਂ ਦਾ ਨਹੀਂ ਪਹਿਲਾਂ ਵਿਆਹ ਜਿੰਨਾ ਸੀ ਝਾ ਲੋਕਾਂ ਨੂੰ ਝਾੜੂ ਵਾਲਿਆਂ ਦਾ ਜੀ ਪਹਿਲਾਂ ਵਿਆਹ ਜਿੰਨਾ ਸੀ ਝਾ ਲੋਕਾਂ ਨੂੰ ਝਾੜੂ ਵਾਲਿਆਂ ਦਾ ਵੇ ਪਹਿਲਾਂ ਕਹਿੰਦੇ ਸੀ ਵਧੀਆ ਵਧੀਆ ਕੰਮ ਚਲਾਵਾਂਗੇ ਹਜ਼ਾਰ-ਹਜ਼ਾਰ ਰੁਪਈਆ ਬੀਬੀਆਂ ਦੇ ਖਾਤਿਆਂ ਵਿੱਚ ਪਾਵਾਂਗੇ ਆਥਾਂ ਦਿਲ ਦੀਆਂ ਦਿਲ ਵਿੱਚ ਰਹਿ ਗਈਆਂ ਵੇwidehat ਦਿਲ ਦੀਆਂ ਦਿਲ ਵਿੱਚ ਰਹਿ ਗਿਆ ਬੀਬੀਆਂ ਦੀ ਕਿਸਮਤੀ ਮਾੜੀ ਵੇ ਬੀਬੀਆਂ ਦੀ ਕਿਸਮਤੀ ਮਾੜੀ ਵੇ ਹੁਣ ਕਿਉਂ ਨਹੀਂ ਛੇਤੀ ਆਉਂਦੀ ਕਣਕੜੀ ਪੂ ਵਾਲੀ ਵੇ ਵੇ ਹੁਣ ਕਿਉਂ ਨਹੀਂ ਛੇਤੀ ਆਉਂਦੀ ਕਣਕੜੀ ਪੂ ਵਾਲੀ ਵੇ ਜਿਹੜੀ 30 ਕਿਲੋ ਪਹਿਲਾਂ ਆਉਂਦੀ ਸੀ ਉਹ 15 ਕਿਲੋ ਕਰਤੀ ਆ ਨੀ ਅੱਗੇ ਅੱਗੇ ਵੇਖੀ ਜਾਏ ਸਰਕਾਰ ਹੋਰ ਕਿਵੇਂ ਕੰਮ ਕਰਦੀ ਆ ਜਿਹੜੀ 30 ਕਿਲੋ ਪਹਿਲਾਂ ਆਉਂਦੀ ਸੀ ਉਹ 15 ਕਿਲੋ ਕਰਤੀ ਆ ਨੀ ਅੱਗੇ ਅੱਗੇ ਵੇਖੀ ਜਾਵੇਂ ਸਰਕਾਰ ਹੋਰ ਕਿਵੇਂ ਕੰਮ ਕਰਦੀ ਆ ਦੀਪੂ ਵਿੱਚੋਂ ਨਾ ਕਟਿਆ ਗਏ ਕਈ ਵਿਚਾਰਿਆਂ ਦਾ ਨੀ ਦੀਪੂ ਵਿੱਚੋਂ ਨਾ ਕਟਿਆ ਗਿਆ ਕਈ ਵਿਚਾਰਿਆਂ ਦਾ ਨੀ ਪਹਿਲਾਂ ਵਿਆਹ ਜਿੰਨਾ ਸੀ ਚਾਹ ਲੋਕਾਂ ਨੂੰ ਝਾੜੂ ਵਾਲਿਆਂ ਦਾ ਨੀ ਪਹਿਲਾਂ ਵਿਆਹ ਜਿੰਨਾ ਸੀ ਚਾਹ ਲੋਕਾਂ ਨੂੰ ਝਾੜੂ ਵਾਲਿਆਂ ਦਾ ਜੇ ਇਹਨੇ ਕੰਮ ਹੋਣੇ ਨਹੀਂ ਸੀ ਫਿਰ ਕਿਉਂ ਐਨਾ ਬੋਲਿਆ ਵੇ ਭਵੰਤਮਾਂ ਨੂੰ ਲੋਕਾਂ ਨੇ ਸੀ ਵੋਟਾਂ ਦੇ ਨਾਲ ਤੋਲਿਆ ਵੇ ਜੇ ਇਹਨੇ ਕੰਮ ਕਰਨੇ ਨਹੀਂ ਸੀ ਫਿਰ ਕਿਉਂ ਐਨਾ ਬੋਲਿਆ ਵੇ ਭਵੰਤਮਾਂ ਨੂੰ ਲੋਕਾਂ ਨੇ ਸੀ ਵੋਟਾਂ ਦੇ ਨਾਲ ਤੋਲਿਆ ਵੇ ਮੈਂ ਕੱਲੀ ਨਹੀਂ ਕਹਿੰਦੀ ਆਖੇ ਦੁਨੀਆ ਸਾਰੀ ਵੇ ਹੁਣ ਕਿਉਂ ਨਹੀਂ ਛੇਤੀ ਆਉਂਦੀ ਕਣਕੱਡੀ ਪੂ ਵਾਲੀ ਵੇ ਕਿਉਂ 15 ਕਿਲੋ ਕਰਤੀ ਆ ਕਣਕੱਡੀ ਪੂ ਵਾਲੀ ਵੇ ਨਿੱਕੀਆਂ ਨੇ ਤਾਂ ਆਖਣੇ ਧਰਮਾ ਕੀ ਤੇ ਕਿਦਾਂ ਦੇ ਲਿਖਦਾ ਏ ਹਰ ਕੋਈ ਪਹਿਲਾ ਬੰਦਾ ਬਿੱਲੋ ਆਪਣੇ ਘਰ ਨੂੰ ਖਿੱਚਦਾ ਏ ਨਹੀਂ ਕਈਆਂ ਨੇ ਤਾਂ ਆਖਣੇ ਧਰਮਾ ਗੀਤ ਕਿਦਾਂ ਦੇ ਲਿਖਦਾ ਏ ਹਰ ਕੋਈ ਤਾਂ ਬੰਦਾ ਪਹਿਲਾਂ ਆਪਣੇ ਘਰ ਨੂੰ ਖਿੱਚਦਾ ਏ ਜਦੋਂ ਲੋੜ ਹੁੰਦੀ ਏ ਵੋਟਾਂ ਦੀ ਉਦੋਂ ਚੇਤ ਆ ਜਾਂਦਾ ਈ ਮਾੜਿਆਂ ਦਾ ਨਹੀਂ ਪਹਿਲਾਂ ਵਿਆਹ ਜਿੰਨਾ ਸੀ ਚਾ ਲੋਕਾਂ ਨੂੰ ਝਾੜੂ ਵਾਲਿਆਂ ਦਾ ਨਹੀਂ ਪਹਿਲਾਂ ਵਿਆਹ ਜਿੰਨਾ ਸੀ ਚਾ ਲੋਕਾਂ ਨੂੰ ਝਾੜੂ ਵਾਲਿਆਂ ਦਾ ਵੇ ਹੁਣ ਕਿਉਂ ਨਹੀਂ ਛੇਤੀਆਂ ਦੀ ਕਲਕ ਦੀਪੂ ਵਾਲੀ ਵੇ ਵਾਹ ਜੀ ਵਾਹ